ਚਾਰ ਸਾਢੇ ਚਾਰ ਸੌ ਸਾਲ ਪਹਿਲਾਂ ਜੀ ਇਹ ਪਿੰਡ mangewal ਵਸਿਆ ਸੀਗਾ ਜਿੱਥੇ, ਤੇ ਇੱਥੇ ਕੋਈ ਬਜ਼ੁਰਗ ਆਏ ਸੀ ਜਿਨ੍ਹਾਂ ਦੇ ਚਾਰ ਬੇਟੇ ਸੀਗੇ।
ਇਹ ਬਹੁਤ ਪੁਰਾਣਾ ਖੂਹ ਹੈ ਜੀ, ਸਾਢੇ ਚਾਰ ਸੌ ਸਾਲ ਪੁਰਾਣਾ ਘੱਟੋ ਘੱਟ ਇਹ। ਵੀ ਇੱਥੇ ਬਹੁਤ ਗੰਦਗੀ ਸੀ, ਬਹੁਤ ਮੁਸ਼ਕ ਮਾਰਦਾ ਸੀ, ਲੋਕ ਪਾਣੀ ਇੱਥੇ ਗੰਦ ਸਿੱਟੀ ਜਾਂਦੇ ਸੀ। ਤੇ ਸਾਡੇ ਮਨ 'ਚ ਫੁਰਨਾ ਫੁਰਿਆ ਵੀ ਇਹ ਕਿਉਂ ਨਾ ਵੀ ਆਪਾਂ ਇਹਨੂੰ ਚਾਲੂ ਕਰਕੇ ਦੇਖੀਏ ਦੁਬਾਰੇ। ਪੁਰਾਣੀ ਬੇਲਣੀ ਹੋ ਗਈ, ਜਿਹਦੇ ਵਿੱਚ ਸੁਹਾਗੀ ਹੋ ਗਈ ਪੁਰਾਣੀ, ਤੇ ਠੋਕਰਾਂ ਹੋ ਗਈਆਂ ਜਿਵੇਂ ਬਲਦ ਭਜਾਉਂਦੇ ਹੁੰਦੇ ਸੀ ਪਹਿਲਾਂ। ਤਾਂ ਇਹ ਸਾਡਾ ਉਪਰਾਲਾ ਵਧੀਆ ਰਿਹਾ, ਤਾਂ ਕਿ ਹੁਣ ਆਪਾਂ ਦੇਖ ਲਾਂਗੇ ਹੁਣ ਵੀ ਕਿਸ ਤਰ੍ਹਾਂ ਕਿੰਨੇ ਬੱਚੇ ਆ ਜਿਹੜੇ ਉਹ ਗਰਾਊਂਡ ਦੇ ਵਿੱਚ ਖੇਡ ਰਹੇ ਨੇ। ਉਹ ਮਿੰਨੀ ਜੰਗਲ ਆ ਜਿਹੜਾ, ਉੱਥੇ ਮਤਲਬ ਸਾਰੇ ਦਰਖਤ ਹਰੇ ਨੇ, ਬਹੁਤ ਵਧੀਆ ਦਰਖਤ ਹੋ ਗਏ। ਉੱਥੇ ਇੱਕ ਪੰਛੀਆਂ ਦਾ ਰਹਿਣ ਬਸੇਰਾ ਬਣ ਗਿਆ। ਜਿਹੜੇ ਬਾਹਰਲੇ ਲੋਕ ਯਾਤਰੀ ਇੱਥੇ ਆਉਂਦੇ ਨੇ, ਉਹ ਦੇਖਦੇ ਆ ਖੜ੍ਹ ਕੇ ਉੱਥੇ ਵੀ ਹਾਂ ਯਾਰ mangewal ਦੇ ਵਿੱਚ ਵਾਕਈ ਬਹੁਤ ਸੋਹਣੇ ਬੱਸ ਅੱਡੇ ਬਣੇ ਹੋਏ ਨੇ।
ਕਿਤਾਬਾਂ ਦੇ ਵਿੱਚ ਹੁੰਦਾ ਵੀ ਪੁਰਾਣੀਆਂ ਚੀਜ਼ਾਂ ਇਹ ਆਹ ਕਿਤਾਬ 'ਤੇ ਆਪਾਂ ਦੱਸ ਦਿੰਦੇ ਹਾਂ, ਫੋਟੋ ਦਿਖਾ ਦਿੰਦੇ ਹਾਂ। ਮਤਲਬ ਇੱਥੇ ਜੋ ਰੀਅਲ ਅਸਲੀ ਚੀਜ਼ ਤਾਂ ਆਪਾਂ ਸਾਹਮਣੇ ਦਿਖਾਵਾਂਗੇ ਬੱਚਿਆਂ ਨੂੰ। ਕਲੱਬ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਕੰਮ ਕਰਦਾ ਗਾ, ਚਾਹੇ ਕੋਈ ਮੁਲਾਜ਼ਮ ਵੀ ਆ, ਕੋਈ ਖੇਤੀ ਕਰਨ ਵਾਲੇ ਵੀ ਹੈਗੇ ਆ, ਸਾਬਕਾ ਫੌਜੀ ਵੀ ਆ।
ਆਪਣੇ ਪਿੰਡ ਜੀ ਜਿਹੜਾ ਆਪਾਂ ਇਹ ਜਿਹੜਾ ਖੂਹ ਤਿਆਰ ਕੀਤਾ ਹੈਗਾ ਜੀ, ਆਪਾਂ ਪਿੱਛੇ ਦੇਖ ਰਹੇ ਹੈਗੇ, ਤੇ ਇਹ ਬਹੁਤ ਪੁਰਾਣਾ ਖੂਹ ਹੈ ਜੀ, ਸਾਢੇ ਚਾਰ ਸੌ ਸਾਲ ਪੁਰਾਣਾ ਘੱਟੋ ਘੱਟ ਇਹ। ਤਾਂ ਇਹਦੇ ਵਿੱਚ ਇਹਦੀ ਹਾਲਤ ਪਹਿਲਾਂ ਮਨ ਬਹੁਤ ਬੁਰੀ ਸੀ। ਸਭ ਤੋਂ ਪਹਿਲਾਂ ਜਿਹੜਾ ਸਾਡੇ ਨਾਲ ਮਤਲਬ ਨੌਜਵਾਨ ਜੁੜ ਕੇ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਦਰਖਤ ਲਾਉਣ ਵਾਲੀ ਮੁਹਿੰਮ ਚਲਾਈ ਸੀਗੀ, ਵੀ ਜਿਹਦੇ ਵਿੱਚ ਅਸੀਂ ਪਿੰਡ ਦੇ ਵਿੱਚ ਦਰਖਤ ਲਾਉਣੇ ਆ ਤੇ ਉਹਨਾਂ ਨੂੰ ਪਾਲਣਾ ਵੀ ਆ, ਉਹਨਾਂ ਨੂੰ ਪਾਣੀ ਵੀ ਦੇਣਾ ਟਾਈਮ ਟਾਈਮ ਤੇ। ਤੇ ਅਸੀਂ ਉਹ ਮੁਹਿੰਮ ਦੇ ਚੱਲਦੇ ਸਾਨੂੰ ਮਤਲਬ ਲੱਗਿਆ ਵੀ ਸਾਡੇ ਪੁਰਾਣੇ ਪਿੰਡ ਦੀ ਵਿਰਾਸਤ ਪੁਰਾਣੀ ਪਈ ਹੈ, ਇੱਥੇ ਸਾਡਾ ਖੂਹ ਪਿਆ ਪੁਰਾਣਾ, ਵੀ ਇੱਥੇ ਬਹੁਤ ਗੰਦਗੀ ਸੀ, ਬਹੁਤ ਮੁਸ਼ਕ ਮਾਰਦਾ ਸੀ, ਲੋਕ ਪਾਣੀ ਇੱਥੇ ਗੰਦ ਸਿੱਟੀ ਜਾਂਦੇ ਸੀ। ਤੇ ਉਦੋਂ ਮਤਲਬ ਅਸੀਂ ਸੋਚਿਆ ਵੀ ਕਿਉਂ ਨਾ ਇਹਨੂੰ ਸਾਫ਼ ਕੀਤਾ ਜਾਵੇ। ਤਾਂ ਪਹਿਲਾਂ ਸਾਡਾ ਟੀਚਾ ਇਹੀ ਸੀ ਵੀ ਸਿਰਫ ਇਹਨੂੰ ਸਾਫ਼ ਹੀ ਕਰਿਆ ਜਾਵੇ, ਵੀ ਸਾਡੇ ਕੋਲੇ ਕਿਉਂ ਇੰਨਾ ਬਜਟ ਨਹੀਂ ਸੀਗਾ ਵੀ ਜਿਹਦੇ ਕਰਕੇ ਅਸੀਂ ਵੀ ਇਹਨੂੰ ਦੁਬਾਰੇ ਮਤਲਬ ਨਵੀਂ ਦਿੱਖ ਦੇ ਸਕੀਏ। ਤਾਂ ਇਸ ਕਰਕੇ ਅਸੀਂ ਮਨ ਇਹਨੂੰ ਸਾਫ਼ ਸਫਾਈ ਕਰਨੀ ਇਹਦੀ ਸ਼ੁਰੂ ਕੀਤੀ। ਤਾਂ ਜਿੰਨੇ ਵੀ ਅਸੀਂ ਨੌਜਵਾਨ ਮੁੰਡੇ ਜੁੜੇ ਹੋਏ ਸੀ ਪੰਜ ਸੱਤ, ਤਾਂ ਸਾਰਿਆਂ ਨੇ ਆਪਦੀ ਜੇਬ ਚੋਂ ਹਜ਼ਾਰ ਹਜ਼ਾਰ ਰੁਪਈਆ ਪਾਇਆ, ਤਾਂ ਅਸੀਂ ਕੰਮ ਸ਼ੁਰੂ ਕੀਤਾ। ਫਿਰ ਇਹਨੂੰ ਸਾਫ਼ ਕੀਤਾ। ਤਾਂ ਸਾਫ਼ ਕਰਦੇ ਕਰਦੇ ਸਾਡੇ ਮਨ 'ਚ ਫੁਰਨਾ ਫੁਰਿਆ ਵੀ ਇਹ ਕਿਉਂ ਨਾ ਵੀ ਆਪਾਂ ਇਹਨੂੰ ਚਾਲੂ ਕਰਕੇ ਦੇਖੀਏ ਦੁਬਾਰੇ ਹੌਲੀ ਹੌਲੀ। ਤਾਂ ਸਾਡੇ ਨਗਰ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ, ਸਾਡੇ ਪੂਰੇ ਪਿੰਡ ਨੇ ਤੇ ਸਾਡੇ ਐਨ ਆਰ ਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਤਾਂ ਹੌਲੀ ਹੌਲੀ ਫਿਰ ਅਸੀਂ ਬੰਦਾ ਕੋਈ ਦੇਖਿਆ ਵੀ ਜਿਹਦੇ ਮਤਲਬ ਟਿੰਡਾਂ ਜਿਹਨੂੰ ਬਣਵਾਈਆਂ ਸੀ ਖੂਹ ਦੀਆਂ ਪੁਰਾਣੀਆਂ, ਸਮਾਨ ਸਾਡੇ ਕੋਲ ਜਿਵੇਂ ਹਲਟੀ ਦਾ ਸਮਾਨ ਪੁਰਾਣਾ ਪਿਆ ਸੀਗਾ, ਤੇ ਇਹਦੀ ਸਫਾਈ ਕਰਕੇ ਸਾਰੇ ਖੂਹ ਦੀ, ਇਹਦੇ ਵਿੱਚ ਫਿਰ ਥੱਲੇ ਅਸੀਂ ਮਤਲਬ ਲੈਂਟਰ ਲਾ ਕੇ ਬਨਾਵਟੀ ਪਾਣੀ ਪਾ ਕੇ ਹੁਣ ਇਹ ਮਤਲਬ ਟਿੰਡਾਂ ਚੱਲਦੀਆਂ ਕੀਤੀਆਂ ਨੇ, ਵੀ ਤਾਂ ਜੋ ਜਿਹੜੇ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਅਸੀਂ ਪਾਣੀ ਦੀ ਜਿਹੜੀ ਅਹਿਮੀਅਤ ਆ ਉਹਦੇ ਬਾਰੇ ਦੱਸ ਸਕੀਏ ਵੀ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਟਿੰਡਾਂ ਚੱਲਦੀਆਂ ਸੀਗੀਆਂ, ਕਿਸ ਤਰ੍ਹਾਂ ਜਿਹੜੇ ਹੈਗੇ ਲੋਕ ਪਾਣੀ ਜਿਹੜੇ ਨੀਚੋਂ ਧਰਤੀ ਤੋਂ ਕੱਢਦੇ ਸੀਗੇ। ਤਾਂ ਉਸ ਤੋਂ ਬਾਅਦ ਜਿਹੜਾ ਸਾਡਾ ਮਤਲਬ ਦਿਮਾਗ ਦੇ ਵਿੱਚ ਆਈ ਗੱਲ, ਅਸੀਂ ਕਿਸੇ ਦੇ ਘਰ ਤੋਂ ਕੋਈ ਸਮਾਨ ਲੈਣ ਗਏ ਸੀ ਪੁਰਾਣਾ, ਤਾਂ ਸਾਡੇ ਦਿਮਾਗ ਦੇ ਵਿੱਚ ਗੱਲ ਆਈ ਵੀ ਯਾਰ ਪੁਰਾਣੇ ਸੰਦ ਪਏ ਨੇ ਇਹਨਾਂ ਦੇ, ਵੀ ਕਿਉਂ ਨਾ ਇਹਨਾਂ ਨੂੰ ਪੁੱਛ ਕੇ ਪੁਰਾਣੇ ਸੰਦ ਲੈ ਜਾਈਏ। ਤਾਂ ਅਸੀਂ ਉਹਨਾਂ ਦੇ ਘਰ ਤੋਂ ਇਹ ਸਾਰੇ ਸੰਦ ਚੱਕੇ, ਉਹਨਾਂ ਨੂੰ ਰੰਗ ਕਰਵਾਇਆ, ਉਹਨਾਂ ਨੂੰ ਸਾਫ਼ ਸਫਾਈ ਕੀਤੀ, ਉਹਨਾਂ ਨੂੰ ਠੀਕ ਕਰਵਾਇਆ। ਤਾਂ ਅਸੀਂ ਸਾਰਾ ਇੱਕ ਛੋਟਾ ਜਿਹਾ ਮਿਊਜ਼ੀਅਮ ਬਣਾਤਾ, ਜਿਹਦੇ ਵਿੱਚ ਸਾਡੇ ਹਲ ਵਗੈਰਾ ਪੁਰਾਣੇ, ਠੀਕ ਪੁਰਾਣੀ ਬੇਲਣੀ ਹੋ ਗਈ, ਜਿਹਦੇ ਵਿੱਚ ਸੁਹਾਗੀ ਹੋ ਗਈ ਪੁਰਾਣੀ, ਤੇ ਠੋਕਰਾਂ ਹੋ ਗਈਆਂ ਜਿਵੇਂ ਬਲਦ ਭਜਾਉਂਦੇ ਹੁੰਦੇ ਸੀ ਪਹਿਲਾਂ, ਚਰਖੇ ਹੋ ਗਏ, ਉਹ ਸਾਰੀਆਂ ਚੀਜ਼ਾਂ ਜਿਹਦੇ ਵਿੱਚ ਸਾਡੀਆਂ ਰੱਖੀਆਂ ਹੋਈਆਂ ਨੇਗੀਆਂ ਵੀ ਤਾਂ ਜੋ ਜਿਹੜੀਆਂ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਪਤਾ ਲੱਗ ਸਕੇ, ਉਹਨੂੰ ਅਸੀਂ ਦਿਖਾ ਸਕੀਏ ਵੀ ਹਾਂ ਸਾਡੇ ਇਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ, ਵੀ ਅਸੀਂ ਮਤਲਬ ਆਹ ਚੀਜ਼ ਨੂੰ ਤਿਆਰ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਨਵੀਂ ਸੇਧ ਦੇ ਸਕੀਏ। ਉਸ ਤੋਂ ਬਾਅਦ ਅਸੀਂ ਇੱਕ ਗਰਾਊਂਡ ਹੈਗਾ ਜਿਹੜਾ ਸਾਡਾ ਤਿਆਰ ਕੀਤਾ ਗਾ ਪੁਰਾਣਾ, ਤੇ ਉਹ ਪਿੰਡ ਦੇ ਵਿੱਚ ਜਗ੍ਹਾ ਪਈ ਸੀ ਕਾਫੀ ਖਾਲੀ ਸਕੂਲ ਦੇ ਕੋਲੇ, ਤਾਂ ਉੱਥੇ ਅਸੀਂ ਇੱਕ ਫੁੱਟਬਾਲ ਦਾ ਗਰਾਊਂਡ ਬਣਾਇਆ। ਉੱਥੇ ਭੱਖੜਾ ਬਹੁਤ ਸੀ, ਬਹੁਤ ਜ਼ਿਆਦਾ ਮਲਬਾ ਪਿਆ ਸੀ ਉੱਥੇ। ਅਸੀਂ ਉਹ ਮਲਬਾ ਪਰੇ ਕਰਾ ਕੇ ਉੱਥੇ ਸਾਰਾ ਗਰਾਊਂਡ ਆ ਜਿਹੜਾ ਉਹ ਨਵਾਂ ਬਣਵਾਇਆ ਗਰਾਊਂਡ ਸਾਰਾ, ਮਤਲਬ ਉਹਦੇ ਵਿੱਚ ਘਾਹ ਲਵਾਤਾ ਅਸੀਂ, ਉਹ ਫੁੱਟਬਾਲ ਦਾ ਗਰਾਊਂਡ ਬਣ ਗਿਆ ਹੁਣ। ਤੇ ਉੱਥੇ ਬੱਚੇ ਸਾਡੇ ਸ਼ਾਮ ਨੂੰ ਖੇਡਦੇ ਵੀ ਆ, ਤੇ ਬੱਚਿਆਂ ਨੂੰ ਮਨੋਂ ਮੋਬਾਈਲ ਤੋਂ ਦੂਰ ਰੱਖਣ ਦਾ ਇੱਕ ਵਧੀਆ ਤਰੀਕਾ ਤੇ ਨਸ਼ਿਆਂ ਤੋਂ ਦੂਰ ਰੱਖਣ ਦਾ ਸਭ ਤੋਂ ਵੀ ਵੀ ਉਹਨਾਂ ਨੂੰ ਖੇਡ ਦੇ ਵਿੱਚ ਪਾਇਆ ਜਾਵੇ, ਖੇਡ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ। ਤਾਂ ਇਹ ਸਾਡਾ ਉਪਰਾਲਾ ਵਧੀਆ ਰਿਹਾ, ਤਾਂ ਕਿ ਹੁਣ ਆਪਾਂ ਦੇਖ ਲਾਂਗੇ ਹੁਣ ਵੀ ਕਿਸ ਤਰ੍ਹਾਂ ਕਿੰਨੇ ਬੱਚੇ ਆ ਜਿਹੜੇ ਉਹ ਗਰਾਊਂਡ ਦੇ ਵਿੱਚ ਖੇਡ ਰਹੇ ਨੇ। ਤੇ ਉਸ ਤੋਂ ਬਾਅਦ ਅਸੀਂ ਸਾਢੇ ਅੱਠ ਸੌ ਦੇ ਕਰੀਬ ਦਰਖਤ ਲਾਇਆ ਜੀ ਉੱਪਰਲੇ ਪਾਸੇ। ਉਹ ਤਰੇਹਠ ਕਿਸਮ ਦੇ ਦਰਖਤ ਨੇ ਜਿਹੜੇ ਉਹ ਸਾਡੀ ਰਾਊਂਡ ਗਲਾਸ ਇੱਕ ਸੰਸਥਾ ਹੈਗੀ, ਉਹਨੇ ਬਹੁਤ ਸਹਿਯੋਗ ਕੀਤਾ ਸਾਨੂੰ, ਉਹਦੀ ਮਦਦ ਨਾਲ ਅਸੀਂ ਉਹ ਇੱਕ ਮਿੰਨੀ ਜੰਗਲ ਲਗਾਇਆ ਗਿਆ ਹੈਗਾ। ਉਹ ਮਿੰਨੀ ਜੰਗਲ ਆ ਜਿਹੜਾ ਉੱਥੇ ਮਤਲਬ ਸਾਰੇ ਦਰਖਤ ਹਰੇ ਨੇ, ਬਹੁਤ ਵਧੀਆ ਦਰਖਤ ਹੋ ਗਏ, ਉੱਥੇ ਇੱਕ ਪੰਛੀਆਂ ਦਾ ਰਹਿਣ ਬਸੇਰਾ ਬਣ ਗਿਆ। ਬਾਕੀ ਸਾਡੇ ਬੱਸ ਅੱਡਿਆਂ ਦਾ ਹੈਗਾ ਜੀ, ਸਾਡੇ ਤਿੰਨ ਬੱਸ ਅੱਡੇ ਨੇ ਸਾਡੇ ਪਿੰਡ ਦੇ, ਉਹਨਾਂ ਬੱਸ ਅੱਡਿਆਂ ਨੂੰ ਵੀ ਅਸੀਂ ਮਨ ਰੰਗ ਰੋਗਨ ਕਰਾ ਕੇ ਉਹਨਾਂ ਨੂੰ ਵਧੀਆ ਬਣਾਇਆ ਗਿਆ, ਤਾਂ ਜੋ ਜਿਹੜੇ ਬਾਹਰਲੇ ਲੋਕ ਯਾਤਰੀ ਇੱਥੇ ਆਉਂਦੇ ਨੇ ਉਹ ਦੇਖਦੇ ਆ ਖੜ੍ਹ ਕੇ ਉੱਥੇ ਵੀ ਹਾਂ ਯਾਰ mangewal ਦੇ ਵਿੱਚ ਵਾਕਈ ਬਹੁਤ ਸੋਹਣੇ ਬੱਸ ਅੱਡੇ ਬਣੇ ਹੋਏ ਨੇ। ਉੱਥੇ ਜਿਹੜੇ ਮਨ ਦ੍ਰਿਸ਼ ਨੇ, ਚਿੱਤਰ ਬਣਾਏ ਗਏ ਨੇ ਉਹਨਾਂ ਦੇ ਵਿੱਚ ਬੱਸ ਅੱਡਿਆਂ ਦੇ ਵਿੱਚ ਜਿਹੜੇ ਅਲੱਗ-ਅਲੱਗ ਸੇਧ ਦਿੰਦੇ ਨੇਗੇ। ਜਿਸ ਤਰ੍ਹਾਂ ਇੱਕ ਦੇ ਵਿੱਚ ਬਣਾਇਆ ਗਿਆ ਸਾਡਾ ਜਿਵੇਂ ਵੀ ਪਾਣੀ ਕਿਵੇਂ ਬਚਾਉਣਾ ਗਾ, ਪਾਣੀ ਬਚਾਓ, ਤੇ ਦੂਸਰੇ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਵੀ ਏਕ ਨੇ, ਉਹ ਦੱਸਿਆ ਗਿਆ ਵੀ ਸਭ ਤੋਂ ਵੱਡਾ ਧਰਮ ਇਨਸਾਨੀਅਤ ਆ। ਤੀਸਰੇ ਦੇ ਵਿੱਚ ਨਸ਼ਿਆਂ ਤੋਂ ਦੂਰ ਰਹਿਣ ਲਈ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਜੀ।
ਮਤਲਬ ਮੇਰੀ ਪਰਸਨਲ ਸੋਚ ਤਾਂ ਇਹ ਹੈਗੀ ਵੀ ਮੈਂ ਆਪਾਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਦੱਸਦੇ ਹਾਂ, ਕਿਤਾਬਾਂ ਦੇ ਵਿੱਚ ਹੁੰਦਾ ਵੀ ਪੁਰਾਣੀਆਂ ਚੀਜ਼ਾਂ ਇਹ ਆਹ ਕਿਤਾਬ 'ਤੇ ਆਪਾਂ ਦੱਸ ਦਿੰਦੇ ਹਾਂ, ਫੋਟੋ ਦਿਖਾ ਦਿੰਦੇ ਹਾਂ। ਮਤਲਬ ਇੱਥੇ ਜੋ ਰੀਅਲ ਅਸਲੀ ਚੀਜ਼ ਤਾਂ ਆਪਾਂ ਸਾਹਮਣੇ ਦਿਖਾਵਾਂਗੇ ਬੱਚਿਆਂ ਨੂੰ, ਉਹ ਚੀਜ਼ ਦਾ ਜ਼ਿਆਦਾ ਬੱਚੇ ਸਿੱਖਦੇ ਆ, ਪਤਾ ਲੱਗਦਾ ਉਹਨਾਂ ਵੀ ਹਾਂ ਹੈਗੀ ਆ। ਜਾਂ ਆਪਾਂ ਖੂਹ ਬਾਰੇ ਦੱਸਦੇ ਹਾਂ ਅਤੇ ਬੱਚਿਆਂ ਨੂੰ ਦੱਸਣ ਦੇ ਵਿੱਚ ਅਤੇ ਦਿਖਾਉਣ ਦੇ ਵਿੱਚ ਬਹੁਤ ਫਰਕ ਪੈ ਜਾਂਦਾ। ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਮੈਂ ਇਸ ਕਰਕੇ ਜੁੜਿਆ। ਬਾਕੀ ਇਸ ਦੇ ਕਲੱਬ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਕੰਮ ਕਰਦਾ ਗਾ, ਚਾਹੇ ਕੋਈ ਮੁਲਾਜ਼ਮ ਵੀ ਆ, ਕੋਈ ਖੇਤੀ ਕਰਨ ਵਾਲੇ ਵੀ ਹੈਗੇ ਆ, ਸਾਬਕਾ ਫੌਜੀ ਵੀ ਆ, ਮਤਲਬ ਹਰ ਤਰ੍ਹਾਂ ਦਾ ਬੰਦਾ ਸਾਡਾ ਸਹਿਯੋਗ ਕਰਦਾ ਗਾ। ਹਾਂਜੀ, ਬੱਚਿਆਂ ਨੂੰ ਦੇਖਣ ਨੂੰ ਮਿਲਦਾ, ਕੋਈ ਬਾਹਰਲੇ ਪਿੰਡ ਦਾ ਆਉਂਦਾ ਇੱਥੇ ਗਰਾਊਂਡ ਦੇਖਦਾ, ਮੰਨ ਲਓ ਪਿੰਡ ਦੀ ਸਾਰੇ ਪਿੰਡ ਦੀ ਤਾਰੀਫ ਕਰਦਾ ਵੀ ਹਾਂ mangewal ਗਰਾਊਂਡ ਬਹੁਤ ਸੋਹਣਾ, ਅਸੀਂ ਖੂਹ ਨੂੰ ਸੰਭਾਲਿਆ ਅਸੀਂ। ਅਤੇ ਇਹਨੂੰ ਵੀ ਦੇਖ ਕੇ ਮਤਲਬ ਵੀ ਲੋਕ ਬਹੁਤ ਦੂਰੋਂ ਦੂਰੋਂ ਦੇਖਣ ਵੀ ਆਉਂਦੇ ਆ। ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ ਉਹ ਵੀ ਇੱਥੇ ਦੇਖ ਕੇ ਜਾਂਦੇ ਆ, ਮਤਲਬ ਪ੍ਰੋਜੈਕਟ ਆਪਣਾ ਪ੍ਰੋਜੈਕਟ 'ਤੇ ਕੰਮ ਕਰਦੇ ਆ, ਦੇਖਦੇ ਆ ਵੀ ਪਹਿਲਾਂ ਪਾਣੀ ਕਿਵੇਂ ਨਿਕਲਦਾ ਸੀ, ਹੁਣ ਅਸੀਂ ਕਿਵੇਂ ਸੁੱਚ ਦੱਬ ਕੇ ਪਾਣੀ ਕਿੰਨਾ ਵੇਸਟ ਕਰ ਰਹੇ ਹਾਂ, ਪਹਿਲਾਂ ਕਿੰਨੀ ਮਿਹਨਤ ਨਾਲ ਪਾਣੀ ਨਿਕਲਦਾ ਸੀ। ਇਹ ਚੀਜ਼ਾਂ ਨੂੰ ਮਤਲਬ ਬੱਚਿਆਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਇਹ ਚੀਜ਼।
ਗੋਰਾ ਖੂਹ sports ਕਲੱਬ ਆ ਆਪਣਾ, ਤੇ ਇਹ ਕਲੱਬ ਨੂੰ ਚਲਾ ਰਹੇ ਹਾਂ ਜੀ ਅਸੀਂ।
ਪਿੰਡ ਨੂੰ ਇਹ ਸੱਭਿਆਚਾਰ ਸਾਂਭਣ ਦਾ ਕੀ ਮਕਸਦ ਰੱਖਿਆ ਤੁਹਾਡਾ?
ਸਰ ਮਕਸਦ ਇਹ ਸੀਗਾ ਕਿਉਂਕਿ ਚਾਰ ਸਾਢੇ ਚਾਰ ਸੌ ਸਾਲ ਪਹਿਲਾਂ ਜੀ ਇਹ ਪਿੰਡ mangewal ਵਸਿਆ ਸੀਗਾ ਜਿੱਥੇ, ਤੇ ਇੱਥੇ ਕੋਈ ਬਜ਼ੁਰਗ ਆਏ ਸੀ ਜਿਨ੍ਹਾਂ ਦੇ ਚਾਰ ਬੇਟੇ ਸੀਗੇ, ਉਹਨਾਂ ਨੇ ਇਸ ਖੂਹ ਦੀ ਆਪਾਂ ਜਿਵੇਂ ਕਹਿ ਦਈਏ ਵੀ ਉਦਘਾਟਨ ਕਹਿ ਸਕਦੇ ਹਾਂ ਜਾਂ ਕਹਿ ਦਈਏ ਬਣਾਇਆ ਜੀ। ਇਸ ਹਿਸਟਰੀ ਬਾਰੇ ਪਿੰਡ ਦੇ ਨੌਜਵਾਨ ਜਾਂ ਨਵੀਂ ਪੀੜ੍ਹੀ ਨੂੰ ਕੁਝ ਨਹੀਂ ਪਤਾ ਸੀਗਾ ਜੀ। ਇਸ ਇਹਨੂੰ ਬਣਾਉਣ ਨਾਲ ਅਤੇ ਡੈਕੋਰੇਸ਼ਨ ਕਰਨ ਨਾਲ ਜਿਹੜੀ ਨਵੀਂ ਪੀੜ੍ਹੀ ਆਪਣੀ ਅਤੇ ਉਹਨੂੰ ਇਸ ਬਾਰੇ ਪਤਾ ਚੱਲ ਚੱਲ ਲੱਗਿਆ ਉਹਨਾਂ ਨੂੰ ਵੀ ਇਹਦੇ ਵਿੱਚ ਇਤਿਹਾਸ ਅਤੇ ਹਿਸਟਰੀ ਕੀ ਸੀ ਵੀ। ਹਾਂਜੀ, ਇੱਥੇ ਆਪਾਂ ਜਿਵੇਂ ਆਪਣੀ ਸੰਸਕ ਸਾ ਆਪਣੇ ਤੀਆਂ ਵਗੈਰਾ ਲੱਗਦੀਆਂ ਨੇ ਜੋ ਸਾਰੇ ਬੱਚੇ ਇੱਥੋਂ ਆਉਂਦੇ ਆ ਜੀ, ਜਿਨ੍ਹਾਂ ਦੀਆਂ ਮੈਰਿਜਾਂ ਹੋ ਗਈਆਂ ਕੁੜੀਆਂ ਦੀਆਂ, ਉਹ ਇੱਕ ਦੂਜੇ ਨੂੰ ਮਿਲ ਲੈਂਦੇ ਆ ਜੀ ਉਸ ਫੈਸਟੀਵਲ ਦੇ ਨਾਲ ਨਾਲ ਅਤੇ ਇੱਥੇ ਆਉਂਦੇ ਆ ਜੀ।